Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਸਮੇਂ ਸਰਗਰਮ ਹੈ, ਕਿਉਂਕਿ ਪੰਜਾਬ ਦੇਸ਼ ਦਾ ਇੱਕੋ ਇੱਕ ਅਜਿਹਾ ਸੂਬਾ ਬਚਿਆ ਹੈ ਜਿੱਥੇ ਆਮ ਆਦਮੀ ਪਾਰਟੀ ਸੱਤਾ ਵਿੱਚ ਹੈ। ਅਜਿਹੇ ਵਿੱਚ ਆਪ ਦੀ ਸਿਖਰਲੀ ਲੀਡਰਸ਼ਿਪ ਆਪਣਾ ਪੂਰਾ ਧਿਆਨ ਪੰਜਾਬ ਤੇ ਕੇਂਦਰਿਤ ਕਰ ਰਹੀ ਹੈ। ਸ਼ੁੱਕਰਵਾਰ ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਪੰਜਾਬ ਵਿੱਚ ਇੰਚਾਰਜ ਨੂੰ ਸਹਿ ਇੰਚਾਰਜ ਨਿਯੁਕਤ ਕੀਤਾ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ, ਜਦੋਂ ਕਿ ਸਹਿ ਇੰਚਾਰਜ ਦੀ ਜ਼ਿੰਮੇਵਾਰੀ ਦਿੱਲੀ ਦੇ ਸਾਬਕਾ ਸਿਹਤ ਮੰਤਰੀ ਸਤਿੰਦਰ ਜੈਨ ਨੂੰ ਦਿੱਤੀ ਗਈ ਹੈ। ਇਹ ਫੈਸਲਾ ਸੋਲਾਂ ਮਾਰਚ ਨੂੰ ਤਿੰਨ ਸਾਲ ਪੂਰੇ ਹੋਣ ਤੋਂ ਤੁਰੰਤ ਬਾਅਦ ਲਿਆ ਗਿਆ ਹੈ। ਨਾਲ ਹੀ ਹੁਣ ਆਮ ਆਦਮੀ ਪਾਰਟੀ ਪੰਜਾਬ ਵਿੱਚ ਕਿਸੇ ਵੀ ਤਰ੍ਹਾਂ ਦਾ ਜੋਖਮ ਨਹੀਂ ਲੈਣਾ ਚਾਹੁੰਦੀ, ਜਿਸ ਕਾਰਨ ਦੋਵਾਂ ਦੀ ਨਿਯੁਕਤੀ ਸ਼ੁੱਕਰਵਾਰ ਨੂੰ ਕੀਤੀ ਗਈ ਹੈ। ਪੰਜਾਬ ਵਿਧਾਨ ਸਭਾ ਸੈਸ਼ਨ ਦੇ ਪਹਿਲੇ ਦਿਨ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਤੇ ਸਪੀਕਰ ਕੁਲਤਾਰ ਸੰਧਵਾਂ ਵਿਚਾਲੇ ਤਿੱਖੀ ਬਹਿਸ ਦੇਖਣ ਨੂੰ ਮਿਲੀ। ਇਹ ਬਹਿਸ ਕਿਸਾਨਾਂ ਦੇ ਧਰਨੇ ਕਰਕੇ ਪੰਜਾਬ ਵਿੱਚ ਨਸ਼ਾ ਵਧਣ ਦੇ ਮਾਮਲੇ ਉੱਤੇ ਦਿੱਤੇ ਗਏ ਬਿਆਨ ਨੂੰ ਲੈ ਕੇ ਹੋਈ ਹੈ। ਦਰਅਸਲ ਪ੍ਰਗਟ ਸਿੰਘ ਨੇ ਕਿਹਾ ਕਿ ਸਪੀਕਰ ਸਾਹਿਬ, ਤੁਹਾਡੀ ਇੱਕ ਵੀਡੀਓ ਹੈ ਜਿਸ ਵਿੱਚ ਤੁਸੀਂ ਕਹਿ ਰਹੇ ਹੋ ਕਿ ਧਰਨਿਆਂ ਕਰਕੇ ਨਸ਼ਾ ਵਧਿਆ ਹੈ, ਜਿਸ ਤੋਂ ਬਾਅਦ ਸਪੀਕਰ ਕੁਲਤਾਰ ਸੰਧਵਾਂ ਨੇ ਤਲਖੀ ਦਿਖਾਉਂਦਿਆਂ ਕਿਹਾ ਕਿ ਤੁਹਾਨੂੰ ਕਿਸ ਨੇ ਕਿਹਾ ਕਿ ਮੈਂ ਕਿਹਾ? ਸਪੀਕਰ ਨੇ ਕਿਹਾ ਕਿ ਗੁੰਮਰਾਹ ਨਾ ਕਰੋ, ਜੇ ਗੱਲ ਕਰਨੀ ਨਹੀਂ ਆਂਦੀ ਤਾਂ ਸੋਚ ਕੇ ਗੱਲ ਕਰਿਆ ਕਰੋ। ਕੋਈ ਵੀ ਇੱਕ ਅਜਿਹਾ ਬਿਆਨ ਕੱਢ ਕੇ ਦਿਖਾ ਦਿਓ ਜਿਸ ਵਿੱਚ ਮੈਂ ਕਿਹਾ ਹੋਵੇ ਕਿ ਧਰਨਿਆਂ ਕਰਕੇ ਪੰਜਾਬ ਵਿੱਚ ਨਸ਼ਾ ਵੱਧ ਰਿਹਾ ਹੈ।
ਔਰ ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ, ਕਿਉਂਕਿ you are the custodian of the house, ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕਿ ਨਸ਼ਾ ਆ ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ। ਸਪੀਕਰ ਸਾਹਿਬ, ਇੱਧਰ ਨੂੰ ਨਾ ਆਪਾਂ ਤੁਰੀਏ, ਕਿਉਂਕਿ ਮੈਂ ਤਾਂ ਤੁਹਾਡੀ ਇੱਕ ਸਟੇਟਮੈਂਟ
ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ? ਤੁਸੀਂ you you Kant ਕਾਸ ਕਿ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਦੱਸ ਦਿਓ ਵੀ ਧਰਨੇ ਕਰਕੇ ਨਸ਼ਾ ਵਧਿਆ।
ਮੈਂ ਇੱਕ ਸਟੇਟਮੈਂਟ ਮੈਂ ਤੁਹਾਨੂੰ ਹੁਣ
ਪਲੀਜ਼ don't mislead. ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ, ਫਿਰ ਫਿਰ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ।
ਮੈਂ ਕਹਿੰਦਾ
ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ 'ਚ ਇਹ ਕਿਹਾ ਹੋਵੇ ਕਿ ਧਰਨਿਆਂ ਕਾਰਨ ਨ- ਨਸ਼ਾ ਵਧਿਆ।
ਮੈਨੂੰ ਮੈਂ ਤੁਹਾਨੂੰ
ਪਲੀਜ਼ don't, ਬਿਨਾਂ ਸਿਰ ਪੈਰ ਦੇ ਗੱਲ ਨਾ ਕਰੋ, ਗੱਲ ਬਿਨਾਂ ਸਿਰ ਪੈਰ ਦੇ ਨਾ ਕਰੋ।
ਮੈਂ ਮੈਂ ਤੁਹਾਡੀ।
ਇਹ ਬਿਲਕੁਲ ਗਲਤ ਗੱਲ ਹੈ ਇਹ। ਬੈਠੋ ਤੁਸੀਂ, ਬੈਠੋ। Please sit down, please sit down, please sit down. ਬੈਠੋ ਤੁਸੀਂ। ਕੋਈ ਮੈਂ ਔਨ ਰਿਕਾਰਡ ਕਹਿ ਰਿਹਾ, ਅਗਰ ਕਿਤੇ ਇਹ ਗੱਲ ਕਹੀ ਹੋਵੇ, ਅੱਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨ- ਨਸ਼ਾ ਵਧਿਆ, ਕਮਾਲ ਦੀ ਗੱਲ ਹੈ। What is this? ਪਰ ਸਰਦਾਰ ਪ੍ਰਗਟ ਸਿੰਘ ਜੀ, ਮੈਨੂੰ ਇਹ ਬੜਾ ਵੱਡਾ ਇਹ ਸੀ, ਮੈਨੂੰ ਭੁਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ। ਤੁਸੀਂ ਭੁਲੇਖਾ ਕੱਢ ਰਹੇ ਹੋ ਮੇਰੇ ਹਿਸਾਬ ਨਾਲ। Please, please behave, please sit down.
ਇਸ ਤੋਂ ਬਾਅਦ ਪ੍ਰਗਟ ਸਿੰਘ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਲਿਖਿਆ ਕਿ ਸਪੀਕਰ ਕੁਲਤਾਰ ਸੰਧਵਾਂ ਦੇ ਇਸ ਬਿਆਨ ਦਾ ਹਿੱਸਾ ਜਨਤਕ ਕਰ ਦਿੱਤਾ ਗਿਆ ਹੈ, ਜਿੱਥੇ ਉਹ ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਨੂੰ ਵੀ ਕਿਸਾਨਾਂ ਦੇ ਅੰਦੋਲਨ ਨਾਲ ਜੋੜ ਰਹੇ ਹਨ। ਕੀ ਮਾਨਯੋਗ ਸਪੀਕਰ ਹੁਣ ਵਿਧਾਨ ਸਭਾ ਵਿੱਚ ਆਪਣੇ ਇਸ ਬਿਆਨ ਤੇ ਮਾਫੀ ਮੰਗਣਗੇ?
ਸਾਥੀਓ, ਜਿਹੜੇ ਹਾਈਵੇ ਬੰਦ ਕਰਨੇ ਆ, ਜਿਹੜੀ ਲਗਾਤਾਰ ਇੱਕ ਸਾਲ ਤੋਂ ਬੰਦ ਸੀ, ਉਹਨਾਂ ਪੰਜਾਬ ਦਾ ਲਗਾਤਾਰ ਨੁਕਸਾਨ ਹੋ ਰਿਹਾ ਸੀ, ਪੰਜਾਬੀਆਂ ਦਾ ਨੁਕਸਾਨ ਹੋ ਰਿਹਾ, ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਸੀ, ਨੌਜਵਾਨਾਂ ਦੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਸੀ, ਵਪਾਰ ਦਾ ਬਹੁਤ ਨੁਕਸਾਨ ਹੋ ਗਿਆ ਸੀ।
ਮਤਲਬ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਸੀ, ਨੌਕਰੀਆਂ ਨਹੀਂ ਮਿਲ ਰਹੀਆਂ ਸੀ। ਸੋ ਨੌਕਰੀਆਂ ਦੇ ਨਾ ਮਿਲਣ ਕਰਕੇ ਸਾਡੇ ਨੌਜਵਾਨ ਨਸ਼ੇ ਵੱਲ ਜਾ ਰਹੇ, ਕੰਮ ਨਹੀਂ ਮਿਲਦਾ ਤੇ ਨਸ਼ੇ ਵੱਲ ਜਾਣਗੇ। ਸੋ ਨਸ਼ ਔਰ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਮਹਾਯੁੱਧ ਲੜ ਰਹੀ ਹੈ ਔਰ ਉਹਦਾ ਮਹਾਯੁੱਧ ਦੇ ਵਿੱਚ ਸਿਰਫ ਨਸ਼ਿਆਂ ਦੇ ਜਿਹੜੇ ਸਮਗਲਰਾਂ ਨੂੰ ਫੜ ਕੇ ਜਾਂ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦੇ ਕੇ ਆਪਾਂ ਨਸ਼ੇ ਦੇ- ਇਹ ਯੁੱਧ ਇਹ ਜਿੱਤ ਨਹੀਂ ਸਕਦੇ। ਇਹਦੇ ਵਾਸਤੇ ਸਾਨੂੰ ਰੁਜ਼ਗਾਰ ਦੇਣਾ ਪੈਣਾ ਨੌਜਵਾਨਾਂ ਨੂੰ ਔਰ ਰੁਜ਼ਗਾਰ ਤਾਂ ਮਿਲੇਗਾ ਜੇ ਸਾਡੇ ਰਸਤੇ ਖੁੱਲਣਗੇ।
ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਸੰਸਦ ਵਿੱਚ ਬੋਲਦਿਆਂ ਕਿਹਾ ਕਿ ਪੰਜਾਬ ਵਿੱਚ ਵੀ ਕੁਝ ਲੋਕ ਭਿੰਡਰਾਂਵਾਲਾ ਬਣਨਾ ਚਾਹੁੰਦੇ ਸਨ। ਕੁਝ ਲੋਕਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਬਣ ਸਕੇ, ਪਰ ਸਰਕਾਰ ਨੇ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਅਤੇ ਅੱਜ ਉਹ ਅਸਾਮ ਦੀ ਜੇਲ੍ਹ ਵਿੱਚ ਬੰਦ ਹਨ। ਭਾਵ ਕਿ ਉੱਥੇ ਸਾਡੀ ਸਰਕਾਰ ਨਹੀਂ ਹੈ, ਪਰ ਇਹ ਗ੍ਰਹਿ ਮੰਤਰਾਲੇ ਦਾ ਦ੍ਰਿੜ ਇਰਾਦਾ ਸੀ।
जिनके हाथ में शासन की कमान होती है, इनकी जिम्मेदारी होती है खतरों को दूर से देखकर उसको उगने से पहले, उठने से पहले समाप्त कर देना। हमने पीएफआई पर बैन लगाया, एक साथ देश के चौबीस राज्यों में रेड डालकर पीएफआई के एक एक बंदे को उठाकर जेल की सलाखों के पीछे डाला। आज संपूर्ण गतिविधि समाप्त हो गई। कुछ लोग पंजाब में भी भिंडरांवाले बनने का प्रयास प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ। ये नरेंद्र मोदी सरकार, इस सरकार के रहते देश पर खतरे राजनीतिक आइडियोलॉजी के कारण पनपने हम नहीं देंगे। उनको खड़ा होने से पहले ही समाप्त कर दिया जाएगा।
ਪੰਜਾਬ ਸਰਕਾਰ ਦਾ ਬਜਟ ਸੈਸ਼ਨ ਸ਼ੁੱਕਰਵਾਰ ਸਵੇਰੇ ਗਿਆਰਾਂ ਵਜੇ ਸ਼ੁਰੂ ਹੋ ਗਿਆ। ਬਜਟ ਸੈਸ਼ਨ ਦੀ ਕਾਰਵਾਈ ਦੀ ਸ਼ੁਰੂਆਤ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਭਾਸ਼ਣ ਨਾਲ ਹੋਈ, ਜਿੱਥੇ ਰਾਜਪਾਲ ਨੇ ਭਾਸ਼ਣ ਸ਼ੁਰੂ ਕੀਤਾ, ਵਿਰੋਧੀ ਧਿਰ ਕਾਂਗਰਸ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਇੱਕ ਘੰਟਾ ਚਾਲੀ ਮਿੰਟ ਦੀ ਕਾਰਵਾਈ ਤੋਂ ਬਾਅਦ ਇਜਲਾਸ ਸੋਮਵਾਰ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ ਅਤੇ ਜ਼ੀਰੋ ਆਵਰ ਦੌਰਾਨ ਪ੍ਰਤਾਪ ਬਾਜਵਾ ਨੇ ਕਿਹਾ ਕਿ ਕਰਨਲ ਤੇਰਾਂ ਤਰੀਕ ਨੂੰ ਆਪਣੇ ਪੁੱਤ ਦੇ ਨਾਲ ਖਾਣਾ ਖਾਣ ਆਏ ਸਨ। ਉਹਨਾਂ ਦੀ ਪਤਨੀ ਮੁਤਾਬਕ ਬਾਰਾਂ ਪੁਲਿਸ ਮੁਲਾਜ਼ਮ ਸਿਵਲ ਵਰਦੀ ਵਿੱਚ ਆਏ ਅਤੇ ਪਾਰਕਿੰਗ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ, ਜਿਸ ਦੌਰਾਨ ਪੁਲਿਸ ਵਾਲਿਆਂ ਨੇ ਕਰਨਲ ਨਾਲ ਕੁੱਟਮਾਰ ਕੀਤੀ, ਉਹਨਾਂ ਦੀ ਪੱਗ ਵੀ ਉਤਾਰ ਦਿੱਤੀ ਗਈ। ਕਰਨਲ ਨੇ ਆਪਣਾ ਆਈਡੀ ਕਾਰਡ ਵੀ ਵਿਖਾਇਆ, ਪਰ ਉਹ ਨਹੀਂ ਰੁਕੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਤੇਰਾਂ ਮਾਰਚ ਵਾਲੇ ਦਿਨ ਸਾਰੇ ਪੰਜਾਬ ਨੇ ਇੱਕ ਬਹੁਤ ਦਰਦਨਾਕ ਘਟਨਾ ਸਾਰਿਆਂ ਦੇ ਨੋਟਿਸ 'ਚ ਆਈ, ਜਿਹੜੀ ਪੰਜਾਬ ਦੀ ਸ਼ਾਨ ਹੈ ਸਰ, ਜੈ ਜਵਾਨ ਤੇ ਜੈ ਕਿਸਾਨ।
ਇੱਕ ਸਰਵਿੰਗ ਇੰਡੀਅਨ ਆਰਮੀ ਦਾ ਸਿੱਖ ਆਫੀਸਰ ਜਿਹੜਾ ਛੁੱਟੀ ਤੇ ਆਇਆ ਸੀ, ਰਾਤ ਲੇਟ ਪਹੁੰਚਿਆ ਦਿੱਲੀ ਤੋਂ, ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ the agencies ਦੇ ਵਿੱਚ ਉਹ ਲੱਗਾ ਹੈ ਜੀ ਦਿੱਲੀ ਦੇ ਵਿੱਚ। ਤੋਂ ਆਪਣੇ ਬੇਟੇ ਨੂੰ ਨਾਲ ਲੈ ਕੇ ਸਾਡੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ, ਇਹਨਾਂ ਦੇ ਮੈਡੀਕਲ ਕਾਲਜ ਦੇ ਸਾਹਮਣੇ ਹੀ ਰਾਤ ਖਾਣਾ ਖਾਣ ਗਿਆ ਸੀ। ਉਸ ਟਾਈਮ ਰਾਤ ਜੋ ਪਤਾ ਲੱਗਿਆ ਸਾਰੇ ਪ੍ਰੈਸ ਬਿਆਨਾਂ ਤੋਂ, ਉਹਨਾਂ ਦੀ ਵਾਈਫ ਤੋਂ, ਇਹਨਾਂ ਦਾ ਨਾਂ ਹੈ ਕਰਨਲ ਪੀ ਐਸ ਬਾਠ। ਤੋਂ ਉਹਨਾਂ ਦੀ ਵਾਈਫ ਨੇ ਇਹ ਗੱਲ ਸਾਹਮਣੇ ਲੈ ਕੇ ਆਂਦੀ ਕਿ ਰਾਤ ਦੇ ਵਕਤ ਕੁਝ ਚੰਦ ਪੁਲਿਸ ਅਫਸਰ ਸਿਵਲੀਅਨ ਕੱਪੜਿਆਂ ਦੇ ਵਿੱਚ, ਕੋਈ ਤਕਰੀਬਨ ਬਾਰਾਂ ਤੇਰਾਂ ਉਹਨਾਂ ਦੀ ਸਪੀਕਰ ਸਾਹਿਬ ਗਿਣਤੀ ਸੀ ਜੀ, ਪ੍ਰਾਈਵੇਟ ਵਾਹੀਕਲਸ ਦੇ ਵਿੱਚ ਉਹ ਪਹੁੰਚਦੇ ਨੇ। ਪਹਿਲੇ ਪਾਰਕਿੰਗ ਤੋਂ ਰੌਲਾ ਪੈਂਦਾ, ਤੁਸੀਂ ਗੱਡੀ ਗਲਤ ਜਗ੍ਹਾ ਪਾਰਕ ਕੀਤੀ। ਉਹਨੇ ਕਿਹਾ ਜੀ ਤੁਸੀਂ ਪਤਾ ਕਰਾ ਲਓ, it is rightly parked. ਚਲੋ ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਬਹਿਸ ਸ਼ੁਰੂ ਹੋ ਜਾਂਦੀ ਹੈ। ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਹੈ, ਕੁੱਟਿਆ ਮਾਰਿਆ ਵੀ ਹੈ ਕਰਨਲ ਸਾਹਿਬ ਨੂੰ। ਜਦੋਂ ਇਹ ਕੰਮ ਚੱਲ ਰਿਹਾ ਸੀ, ਉਹਨਾਂ ਨੇ ਆਪਣਾ ਆਇਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ I am a serving colonel of the Indian Army. ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਜੀ। ਫਿਰ ਬੇਟੇ ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਦੋਨਾਂ ਨੂੰ ਸੰਗੀਨ ਸੱਟਾਂ ਵੱਜੀਆਂ ਜੀ, ਮਿਲਟਰੀ ਹਸਪੀਟਲ 'ਚ ਰਹੇ। ਇਹ ਸਰ ਇਕੁਇਵਲੈਂਟ ਕੇਸ, ਇਹ ਦੋਨੋਂ ਸਿਮਿਲਰ ਕੇਸਿਸ ਨੇ। ਉੱਨੀ ਸੌ ਬਾਨਵੇਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਵੀ ਇੱਕ ਬਹੁਤ ਹੀ ਇਸੇ ਕਿਸਮ ਦਾ ਹੌਟ ਹੈਡਡ ਪੁਲਿਸ ਅਫਸਰ ਲੱਗਾ ਸੀ। ਉਸ ਟਾਈਮ ਤੇ ਇੱਕ ਲੈਫਟੀਨੈਂਟ ਕਰਨਲ ਜਿਹੜੇ ਛੁੱਟੀ ਆਏ ਸੀ, ਉਹਨਾਂ ਨੂੰ ਵੀ ਐ ਕੁੱਟਮਾਰ ਕੀਤੀ। ਤੇ ਉਦੋਂ ਜੁਆਇੰਟ ਇੱਕ ਜਿਹੜੇ ਸਾਡੇ ਗਵਰਨਰ ਸਨ ਸੁਰਿੰਦਰਨਾਥ ਜੀ, ਲੇਟ ਸੁਰਿੰਦਰਨਾਥ ਜੀ, ਉਹਨਾਂ ਨੂੰ ਜਦੋਂ ਆਰਮੀ 'ਚ ਇੱਥੇ ਵੈਸਟਰਨ ਕਮਾਂਡ ਦੇ ਚੀਫ ਨੇ ਜਨਰਲ ਜੋਸ਼ੀ ਨੇ ਇਹ ਗੱਲ ਕਹੀ ਕਿ ਬੜੀ ਇਹ ਮਾੜੀ ਗੱਲ ਹੈ, there would be major repercussions between the police and the armed forces, ਉਹਨਾਂ ਨੇ ਇੱਕ ਜੁਆਇੰਟ ਇਨਕੁਆਇਰੀ ਲਾ ਦਿੱਤੀ, ਇੱਕ ਬ੍ਰਿਗੇਡੀਅਰ ਲਗਾ ਦਿੱਤਾ, ਇੱਕ ਡੀਆਈਜੀ ਪੰਜਾਬ ਦਾ ਲਗਾ ਦਿੱਤਾ। ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਸ ਐਸਐਸਪੀ ਦੇ ਖਿਲਾਫ ਇਹ ਪਾਇਆ ਗਿਆ ਕਿ ਇਸ ਆਦਮੀ ਨੇ ਉਹਨਾਂ ਦੇ ਨਾਲ ਮਾਲ ਟ੍ਰੀਟਮੈਂਟ ਕੀਤੀ, ਕੁੱਟਿਆ ਮਾਰਿਆ, ਤਾਂ he was ultimately shifted out of Chandigarh to his parent cadre Punjab ਦਾ। ਸਾਰਿਆਂ ਨਾਲੋਂ ਪਹਿਲੇ ਇੱਥੇ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਸਰ ਮੰਗ ਕਰਾਂ, ਇਸ ਇੱਕ ਸ਼ਰਮਨਾਕ ਘਟਨਾ ਨੇ ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਊ ਹੈ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾਂ ਕੀਤਾ। ਮੇਰੀ ਗੁਜ਼ਾਰਿਸ਼ ਹੈ, ਸਮੁੱਚਾ ਪੰਜਾਬ ਇਹ ਚਾਹੁੰਦਾ ਕਿ ਸਾਰਿਆਂ ਨਾਲੋਂ ਪਹਿਲੇ ਇਹੀ ਐਸਐਸਪੀ ਜਿਹਦਾ ਨਾਂ ਨਾਨਕ ਸਿੰਘ ਹੈ, ਨਾਂ ਬਹੁਤ ਚੰਗਾ, ਬਟ ਕੰਮ ਚੰਗੇ ਨੇ। ਇਹ ਪਹਿਲੇ ਮਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਿਮਿਲਰ ਇਨਸੀਡੈਂਟ ਦੋ ਆਊਟਫਿਟਸ ਦੇ ਵਿੱਚ ਝਗੜਾ ਹੋਇਆ ਸੀ ਤੇ ਤੁਹਾਡੀ ਹੀ ਸਰਕਾਰ ਨੇ ਇਮੀਡੀਏਟਲੀ ਉਹਨੂੰ ਉਥੋਂ ਦੇ ਇੱਕ ਐਸਪੀ ਨੂੰ ਤੇ ਇੱਕ ਉਥੋਂ ਦੇ ਆਈਜੀ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ। ਸਾਰਿਆਂ ਨਾਲੋਂ ਪਹਿਲੇ ਅਸੀਂ ਡਿਮਾਂਡ ਕਰਾਂਗੇ Nanak Singh should be shifted out, ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਰ, ਬਾਰਾਂ ਤੇਰਾਂ ਜਿਹੜੇ, ਜਿਹਦੇ ਵਿੱਚ ਤਿੰਨ ਕੇ ਚਾਰ ਇੰਸਪੈਕਟਰਸ ਨੇ, ਮਾਫੀ ਵੀ ਮੰਗੀ, ਉਹਦੀ ਵਾਈਫ, ਉਹਨਾਂ ਦੀ ਵਾਈਫ ਦੇ ਕੋਲ ਬਕਾਇਦਾ ਤੋਂ ਵੀਡੀਓਜ਼ ਵੀ ਹੈ ਨੇ। ਅੱਜ ਦੇ ਦਿਨ sir zero F I R, ਕਿਸੇ ਬੰਦੇ ਦਾ ਨਾਂ ਹੀ ਹੈ ਨਹੀਂ। What does suspension mean? And the S S P says we need forty-five days. ਇਹ ਅਠਤਾਲੀ ਘੰਟਿਆਂ ਦਾ ਟਾਈਮ ਚਾਹੀਦਾ ਜੀ। ਤੁਸੀਂ ਜੁਆਇੰਟ ਇਨਵੈਸਟੀਗੇਸ਼ਨ ਦਿਓ, ਇੱਕ ਆਰਮੀ ਨੂੰ ਤੇ ਪੁਲਿਸ ਨੂੰ, ਕਿਸੇ ਸੀਨੀਅਰ ਆਦਮੀ ਨੂੰ ਅਠਤਾਲੀ ਘੰਟਿਆਂ ਦਾ ਟਾਈਮ ਦਿਓ। ਤੇ ਸਾਡੀ ਮੰਗ on the floor of the house ਇਹ ਹੈ, ਐਗਜ਼ੈਂਪਲਰੀ ਪਨਿਸ਼ਮੈਂਟ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੁਲਿਸ ਵਾਸਤੇ ਕੰਮ ਕੀਤਾ, ਬਿਨਾਂ ਵਰਦੀ ਤੋਂ ਆਉਂਦੇ ਨੇ, ਸ਼ਰਾਬੀ ਹਾਲਤ ਚ ਆਉਂਦੇ ਨੇ। ਇੱਕ ਸਿੱਖ ਮੈਜੋਰਟੀ ਸੂਬੇ ਦੇ ਵਿੱਚ ਜੇ ਕਿਸੇ ਸਿੱਖ ਅਫਸਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ, ਅਸੀਂ ਬਾਕੀ ਸੂਬਿਆਂ 'ਚ ਕੀ ਅਸੀਂ ਗੱਲ ਕਰਾਂਗੇ ਜੀ? ਸੋ ਵੀ ਇਮੀਡੀਏਟਲੀ ਮੇਰੀ ਰਿਕੁਐਸਟ ਹੈ, ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਘੱਲਣ, ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਬਾਉਂਡ ਕਰਕੇ ਮਿਨੀਮਮ ਇੱਕ ਮੈਕਸਿਮਮ ਹਫਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅਫਸਰਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਏ, ਅੰਦਰ ਹੋਣ ਤੇ ਇਹਨਾਂ ਨੂੰ ਬਰਖਾਸਤ ਕੀਤਾ ਜਾਏ। They are men in uniform. ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਹੈ। So they are behaving more like animals. ਸੋ ਇਸ ਗੱਲ ਕਾਰਨ ਅਸੀਂ ਉਮੀਦ ਕਰਾਂਗੇ ਸਰ ਤੁਹਾਡੇ ਤੋਂ, you are the custodian of the house, we are all well meaning Punjabis. ਸਾਡੀ ਗੁਜ਼ਾਰਿਸ਼ ਇਹ ਹੈ ਕਿ ਬਹੁਤ ਵੱਡੀ ਸੱਟ ਪਈ ਹੈ ਹਰ ਪਰਿਵਾਰ ਦਾ। ਅੱਜ ਤੇ ਚਲੋ ਹੁਣ ਟ੍ਰੈਡੀਸ਼ਨ ਸਰ ਚੰਦ ਸਾਲਾਂ ਦੀ ਬੰਦ ਹੋਈ ਹੈ, ਇਸ ਤੋਂ ਪਹਿਲੇ ਤੇ ਜੇ ਬਾਪ ਦੇ ਤਿੰਨ ਮੁੰਡੇ ਸੀ, ਦੋ ਆਰਮੀ ਵਿੱਚ, ਇੱਕ ਵਾਹੀ ਦਾ ਕੰਮ ਕਰਦਾ ਸੀ ਜੀ। ਤੇ ਜੇ ਅਸੀਂ ਪੰਜਾਬ ਦੇ ਵਿੱਚ ਹੀ ਜਸਟਿਸ ਨਹੀਂ ਦੇ ਪਾਵਾਂਗੇ, ਇਹਦਾ ਮੈਸੇਜ ਵਿਸ਼ੇਸ਼ ਤੌਰ ਤੁਹਾਡੀ ਗਵਰਨਮੈਂਟ ਵਾਸਤੇ ਬਹੁਤ ਮਾੜਾ ਹੋਏਗਾ। ਸੋ ਮੇਰੀ ਮੰਗ ਹੈ ਇਮੀਡੀਏਟਲੀ ਇਹ ਕੰਮ ਕੀਤਾ ਜਾਏ, ਸਮੁੱਚੇ ਪੰਜਾਬ ਦੀ ਮੰਗ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਰ।
Thank you.